ਆਮ ਆਦਮੀ ਪਾਰਟੀ punjab ਅੰਦਰ 13-0 ਦਾ ਹੋਕਾ ਦੇ ਰਹੀ ਹੈ, ਜਿਸ ਦੇ ਤਹਿਤ CM Bhagwant Mann ਹਰ ਹਲਕੇ ਵਿੱਚ ਖੁਦ ਜਾ ਕੇ ਰੈਲੀਆਂ, ਰੋਡ ਸ਼ੋਅ ਕਰ ਰਹੇ ਨੇ। ਤਾਂ ਅੱਜ ਜਿੱਥੇ ਕਿ ਗੁਰਦਾਸਪੁਰ ਵਿੱਚ ਰੈਲੀ ਕੀਤੀ ਹੈ CM ਭਗਵੰਤ ਸਿੰਘ ਮਾਨ ਨੇ, ਤਾਂ ਕੁਝ ਸਮੇਂ ਬਾਅਦ ਹੁਣ ਇੱਥੇ ਅੰਮ੍ਰਿਤਸਰ ਵਿੱਚ ਰੋਡ ਸ਼ੋਅ ਕਰਨਗੇ ਕੁਲਦੀਪ ਸਿੰਘ ਧਾਲੀਵਾਲ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਅੰਮ੍ਰਿਤਸਰ ਹਲਕੇ ਤੋਂ ਉਮੀਦਵਾਰ ਨੇ। ਤਾਂ ਤੁਹਾਨੂੰ ਦਿਖਾ ਦਿੰਦੇ ਹਾਂ ਤਸਵੀਰਾਂ ਇੱਥੇ ਹਾਲ ਬਾਜ਼ਾਰ ਦੀਆਂ, ਜਿੱਥੇ ਕਿ ਵਰਕਰਾਂ ਦਾ ਹੜ੍ਹ ਆਇਆ ਹੋਇਆ। ਜਿੱਥੇ ਵੀ ਵੇਖੋ, ਆਮ ਆਦਮੀ ਪਾਰਟੀ ਦੇ ਵਰਕਰ ਤੇ ਨਾਲ ਝੰਡੇ ਹੀ ਝੰਡੇ ਵਿਖਾਈ ਦੇ ਰਹੇ ਨੇ। ਹਜ਼ਾਰਾਂ ਦੀ ਗਿਣਤੀ ਵਿੱਚ ਵਰਕਰ ਇੱਥੇ ਉਮੜੇ ਹੋਏ ਨੇ CM Bhagwant Mann ਦੀ ਇੱਕ ਝਲਕ ਪਾਉਣ ਨੂੰ ਔਰ ਵਧੇਰੇ ਉਤਸ਼ਾਹਿਤ ਨਜ਼ਰ ਆ ਰਹੇ ਨੇ ਵਰਕਰ, ਵਲੰਟੀਅਰ। ਆਮ ਆਦਮੀ ਪਾਰਟੀ ਦੇ ਹੱਕ ਵਿੱਚ ਲਗਾਤਾਰ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਮੈਮ, ਕੀ ਕਹਿਣਾ ਹੈ, ਕਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ ਹੈ ਔਰ ਥੋੜੀ ਦੇਰ ਬਾਅਦ ਭਗਵੰਤ ਮਾਨ ਵੀ ਪਹੁੰਚ ਵਾਲੇ ਨੇ?
ਬਿਲਕੁਲ, ਮੈਂ ਦੱਸਣਾ ਚਾਹਾਂਗੀ ਕਿ ਇਹ ਸਾਡੀਆਂ ਜਿਹੜੀਆਂ ਵੂਮਨਸ ਵਿੰਗ ਦੀਆਂ ਜਿਹੜੀਆਂ ਲੇਡੀਜ਼ ਨੇ, ਅੱਜ ਬੜਾ ਅਸੀਂ ਖੁਸ਼ੀ ਦੀ ਇੱਕ ਲਹਿਰ ਹੈ ਸਾਡੇ ਵਰਕਰਸ, ਵਲੰਟੀਅਰਸ ਦੇ ਵਿੱਚ, ਤੇ ਇਹ ਬੜਾ ਸੋਹਣਾ ਮੌਕਾ ਆਇਆ ਸਾਡੇ ਕੋਲ ਫੇਰ ਇੱਕ ਵਾਰੀ ਇਤਿਹਾਸ ਰਚਣ ਦਾ। ਜਿਸ ਤਰ੍ਹਾਂ ਸਾਡੀ ਆਮ ਆਦਮੀ ਪਾਰਟੀ ਦਾ ਨਾਰਾ ਹੈ 13-0, ਤੇ ਉਹ ਅੱਜ ਖੁਸ਼ੀ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ ਜ਼ਰੂਰ।
ਇਤਿਹਾਸ ਰਚੇਗੀ ਕਿ ਫਿਰ ਆਮ ਆਦਮੀ
ਹਾਂਜੀ, ਜ਼ਰੂਰ ਰਚਾਂਗੇ ਜੀ ਇਤਿਹਾਸ। ਆਮ ਆਦਮੀ ਪਾਰਟੀ ਜ਼ਰੂਰ ਰਚੇਗੀ ਇਤਿਹਾਸ।
ਬਹੁਤ ਸਾਰੀਆਂ ਸੀਟਾਂ ਮਿਲੀਆਂ ਸੀਗੀਆਂ 2022 ਵਿੱਚ, 92 ਸੀਟਾਂ ਮਿਲੀਆਂ ਸੀਗੀਆਂ। ਕਿਆ ਸਮਝ ਵੀ ਐਸੀ ਲੋਕ ਸਭਾ ਇਲੈਕਸ਼ਨਸ ਵਿੱਚ ਵੀ ਜ਼ਿਆਦਾ ਸੀਟਾਂ ਮਿਲਣਗੀਆਂ?
ਲੋਕ ਸਭਾ ਇਲੈਕਸ਼ਨ ਦੇ ਵਿੱਚ ਵੀ ਆਮ ਆਦਮੀ ਪਾਰਟੀ ਸਾਡੀ ਪੂਰੀ ਸੀਟ ਲੈ ਕੇ ਜਾਏਗੀ।
ਆਮ ਆਦਮੀ ਪਾਰਟੀ।
ਔਰ ਸਾਨੂੰ ਪੂਰਾ ਵਿਸ਼ਵਾਸ ਹੈ, ਇਹ ਜਿਹੜੀ ਅੰਮ੍ਰਿਤਸਰ ਲਹਿਰ ਚੱਲੀ ਹੈ ਆਮ ਆਦਮੀ ਪਾਰਟੀ ਦੀ, ਉਹ ਆਪਣਾ ਰੰਗ ਜ਼ਰੂਰ ਲਿਆਏਗੀ ਔਰ ਇਹ ਲੋਕ ਸਭਾ ਦੀ ਸੀਟ ਸਾਡੇ ਅੰਮ੍ਰਿਤਸਰ ਦੇ ਵਿੱਚ ਜ਼ਰੂਰ ਆਏਗੀ।
ਤਾਂ ਕਿਤੇ ਲੱਗਦਾ ਨਹੀਂ ਵੀ ਅੱਜ ਜਿਹੜੀ ਮਹਿਲਾਵਾਂ ਨਾਲ ਗਰੰਟੀ ਕੀਤੀ ਸੀ, ਉਹ ਪੂਰੀ ਨਹੀਂ ਹੋਈ?
ਹਾਂਜੀ, ਉਹ ਵੀ ਪੂਰੀ ਹੋਏਗੀ, ਕਿਉਂਕਿ ਹੌਲੀ ਹੌਲੀ ਸਾਰੀਆਂ ਗਰੰਟੀਆਂ ਦਿੱਤੀਆਂ ਜਾ ਰਹੀਆਂ ਸਾਡੀ ਸਰਕਾਰ ਵੱਲੋਂ ਔਰ ਇਹ ਵਾਲੀ ਜਿਹੜੀ ਗਰੰਟੀ ਹੈ ਮਹਿਲਾਵਾਂ ਦੇ 1000 ਰੁਪਏ ਵਾਲੀ, ਉਹ ਵੀ ਜਲਦੀ ਹੀ ਪੂਰੀ ਹੋਏਗੀ।
ਆਸ ਹੈ ਜਲਦੀ ਪੂਰੀ ਹੋ ਜਾਏਗੀ?
ਹਾਂਜੀ, ਬਿਲਕੁਲ ਹੈ ਔਰ ਮਹਿਲਾਵਾਂ ਦੇ ਵਿੱਚ ਖੁਸ਼ੀ ਦੀ ਲਹਿਰ ਜ਼ਰੂਰ ਉੱਠੇਗੀ।
ਹਾਂਜੀ।
ਬਾਕੀ ਸਾਰੀ ਗਰੰਟੀਆਂ ਪੂਰੀਆਂ ਹੋਈਆਂ, ਇਹ ਵੀ ਗਰੰਟੀ ਪੂਰੀ ਹੋਏਗੀ। ਜ਼ੀਰੋ ਬਿਜਲੀ ਦੇ ਬਿੱਲ ਆ ਰਹੇ ਹੈ, 90% ਘਰਾਂ ਵਿੱਚ ਜ਼ੀਰੋ ਬਿਜਲੀ ਬਿੱਲ ਆ ਰਹੇ ਹੈ ਸਾਡੇ। ਆਪਾਂ ਕਿਹਾ ਸੀ ਆਪਾਂ ਹੈਲਥ ਵਾਸਤੇ ਕੰਮ ਕਰਾਂਗੇ, ਆਪਣੇ ਮੁਹੱਲਾ ਕਲੀਨਿਕ ਬਣੇ ਆ, 500 ਤੋਂ ਵੱਧ ਮੁਹੱਲਾ ਕਲੀਨਿਕ ਬਣੇ ਆ ਤੇ ਬਾਕੀ ਆਪਣਾ ਰੁਜ਼ਗਾਰ
ਮਹਿਲਾਵਾਂ ਦੀ ਭੂਮਿਕਾ ਨੂੰ ਕਿਸ ਤਰ੍ਹਾਂ ਦੇਖਦੇ ਹੋ? ਇਲੈਕਸ਼ਨ ਵਿੱਚ ਮਹਿਲਾਵਾਂ ਕਿੰਨੀ ਕੁ ਵੱਡੀ ਭੂਮਿਕਾ ਨਿਭਾਉਣਗੀਆਂ?
ਮੇਨ ਭੂਮਿਕਾ ਮਹਿਲਾਵਾਂ ਹੀ ਨਿਭਾਉਣਗੀਆਂ, ਜਿਸ ਤਰ੍ਹਾਂ ਕਿ ਪਹਿਲਾਂ ਵੀ ਨਿਭਾਈਆਂ ਸੀ, ਹੁਣ ਵੀ ਮਹਿਲਾਵਾਂ ਹੀ ਨਿਭਾਉਣਗੀਆਂ, ਕਿਉਂਕਿ ਮਹਿਲਾਵਾਂ ਨੂੰ ਬੜੀ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ। ਬੱਸ ਦਾ ਬਿਲਕੁਲ ਰੈਂਟ ਫ੍ਰੀ ਹੈਗਾ, ਕਿਤੇ ਵੀ ਜਾਣਾ ਆਉਣਾ ਬੱਸ ਵਿੱਚੋਂ, ਤੇ ਮੇਨ ਤੇ ਬਿਜਲੀ ਦਾ ਬਿੱਲ ਹੈਗਾ ਜਿਹੜਾ ਜ਼ੀਰੋ ਆ ਰਿਹਾ, ਉਹ ਕਾਫੀ ਲੇਡੀਜ਼ ਨੂੰ ਕਾਫੀ ਯਾਨੀ ਕਿ ਈਜ਼ੀ ਹੈਗਾ ਉਹਦੇ ਵਿੱਚ, ਯਾਨੀ ਕਿ ਆਪਣੇ ਰਸੋਈ ਵਿੱਚੋਂ ਪੈਸਾ ਨਿਕਾਲਣਾ। ਪਹਿਲਾਂ ਉਹਨਾਂ ਨੂੰ ਟੈਨਸ਼ਨ ਹੋ ਜਾਂਦੀ ਸੀ ਮਹੀਨੇ ਦੀ ਕਿ ਹੁਣ ਬਿਜਲੀ ਦਾ ਬਿੱਲ ਭਰਾਂਗੇ, ਹੁਣ ਉਹਨਾਂ ਨੂੰ ਉਹੀ ਪੈਸੇ ਦੀ ਉਹ ਬਚਤ ਕਰ ਰਹੇ ਆ ਤੇ ਬਾਕੀ 1000 ਰੁਪਇਆ ਜਿਹੜਾ ਗਰੰਟੀ ਦਾ ਹੈਗਾ ਸੀ, ਉਹ ਵੀ ਮਹਿਲਾਵਾਂ ਨੂੰ ਆਏਗਾ।
ਔਰ ਬਹੁਤ ਜਲਦੀ ਆਏਗਾ।
ਉਹ ਬਹੁਤ ਜਲਦੀ।
ਹਾਂ, ਬਿਲਕੁਲ ਜੀ, ਵਰਕਰ ਜਿਹੜੇ ਕਿ ਪੱਬਾਂ ਭਾਰ ਹੋਈ ਬੈਠੇ ਨੇ ਔਰ ਸਿਰਫ ਤਾਂ ਸਿਰਫ ਇਹੀ ਉਡੀਕ ਹੈ ਭਗਵੰਤ ਸਿੰਘ ਮਾਨ ਕਦੋਂ ਇੱਥੇ ਪਹੁੰਚਦੇ ਨੇ, ਕਿਉਂਕਿ ਅੱਜ ਕੁਲਦੀਪ ਸਿੰਘ ਧਾਲੀਵਾਲ ਦੀ ਜਿਹੜੀ ਕਿ ਹਿਮਾਇਤ ਵਿੱਚ ਇੱਕ ਵੱਡੀ ਰੈਲੀ, ਰੋਡ ਸ਼ੋਅ ਜਿਹੜਾ ਕਿ ਇੱਥੇ ਕੱਢਿਆ ਜਾ ਰਿਹਾ। ਤੁਹਾਨੂੰ ਦਿਖਾ ਦਿੰਦੇ ਹਾਂ ਤਸਵੀਰਾਂ, ਜਿੱਥੇ ਕਿ ਦੂਰ ਦੂਰ ਤੱਕ ਜਿੱਥੇ ਵੀ ਨਿਗਾਹ ਜਾਂਦੀ ਹੈ, ਉੱਥੇ ਆਮ ਆਦਮੀ ਪਾਰਟੀ ਦੇ ਬੈਨਰ, ਫਲੈਕਸੀਆਂ, ਝੰਡੇ, ਵਰਕਰ, ਵਲੰਟੀਅਰ ਜਿਹੜੇ ਨੇ ਉਹ ਹਜ਼ਾਰਾਂ ਦੀ ਗਿਣਤੀ ਵਿੱਚ ਇੱਥੇ ਪਹੁੰਚੇ ਹੋਏ ਨੇ ਆਪਣੇ ਮਹਿਬੂਬ ਨੇਤਾ CM Bhagwant Mann ਦੀ ਝਲਕ ਪਾਉਣ ਵਾਸਤੇ, ਕਿਉਂਕਿ CM Bhagwant Mann ਲਗਾਤਾਰ punjab ਅੰਦਰ ਰੈਲੀਆਂ, ਰੋਡ ਸ਼ੋਅ ਕਰ ਰਹੇ ਨੇ ਔਰ ਹੌਕਾ ਦੇ ਰਹੇ ਨੇ 13-0 ਨਾਲ ਆਮ ਆਦਮੀ ਪਾਰਟੀ punjab ਅੰਦਰ ਜਿੱਤ ਹਾਸਲ ਕਰੇਗੀ। ਵੱਡੀਆਂ ਚੁਣੌਤੀਆਂ ਨੇ ਔਰ ਵੱਡੇ ਦਾਅਵੇ ਨੇ। ਖੈਰ, ਇਹ ਦਾਅਵੇ ਤਾਂ ਪਤਾ ਲੱਗਣਗੇ 4 ਜੂਨ ਨੂੰ ਹੀ, ਜਦੋਂ ਨਤੀਜੇ ਆਉਣੇ ਨੇ, ਪਰ ਫਿਲਹਾਲ ਜੋ ਮਾਹੌਲ ਵਿਖਾਈ ਦੇ ਰਿਹਾ, ਲਗਾਤਾਰ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਵੀ ਜਿਹੜਾ ਕਿ ਲੋਕ ਨਿੱਤਦੇ ਹੋਏ ਵਿਖਾਈ ਦੇ ਰਹੇ ਨੇ। ਔਰ ਵੱਡੀ ਗਿਣਤੀ ਵਿੱਚ ਇੱਥੇ ਹਾਲ ਬਾਜ਼ਾਰ 'ਚ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ, ਕਿੱਥੇ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਵਲੰਟੀਅਰ, ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ ਜਿਹੜੇ ਕਿ ਪੱਬਾ ਭਾਰ ਹੋਈ ਬੈਠੇ ਨੇ, ਕਿਉਂਕਿ ਕੁਝ ਸਮੇਂ ਬਾਅਦ ਹੀ CM Bhagwant Mann ਇੱਥੇ ਪਹੁੰਚਣਗੇ, ਰੋਡ ਸ਼ੋਅ ਕਰਨਗੇ। ਕੁਲਦੀਪ ਸਿੰਘ ਧਾਲੀਵਾਲ ਜਿਹੜੇ ਕਿ ਆਮ ਆਦਮੀ ਪਾਰਟੀ ਅੰਮ੍ਰਿਤਸਰ ਹਲਕੇ ਤੋਂ, ਜਿਹੜੀ ਕਿ ਇੱਕ ਵਕਾਰੀ ਸੀਟ ਹੈ, ਇੱਥੇ ਸੀਟ ਤੇ ਹਰ ਕਿਸੇ ਦੀ ਨਿਗਾਹ ਹੈ ਔਰ ਇਸ ਵਕਾਰੀ ਸੀਟ ਨੂੰ ਹਰ ਕੋਈ ਜਿੱਤਣ ਦੀ ਕੋਸ਼ਿਸ਼ ਵਿੱਚ ਹੈ, ਭਾਵੇਂ ਉਹ ਆਮ ਆਦਮੀ ਪਾਰਟੀ ਹੈ, congress ਹੈ, ਅਕਾਲੀ ਦਲ ਹੈ ਜਾਂ ਭਾਜਪਾ ਹੈ। ਹਰ ਕੋਈ ਚਾਹੁੰਦਾ ਹੈ ਇਸ ਵਕਾਰੀ ਸੀਟ ਜਿਹੜੀ ਕਿ ਉਸ ਦੇ ਖਾਤੇ ਵਿੱਚ ਆਵੇ, ਪਰ ਇਹਦਾ ਪਤਾ ਤਾਂ 4 ਜੂਨ ਨੂੰ ਹੀ ਲੱਗੇਗਾ ਜਦੋਂ ਨਤੀਜੇ ਆਉਣਗੇ। ਪਰ ਫਿਲਹਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਉਡੀਕ ਹੈ ਔਰ ਜਿਹੜੇ ਵਰਕਰ ਨੇ ਉਹ ਪੱਬਾ ਭਾਰ ਹੋਈ ਬੈਠੇ ਨੇ, ਕਿਉਂਕਿ ਕੁਝ ਸਮੇਂ ਬਾਅਦ ਹੀ ਮੁੱਖ ਮੰਤਰੀ ਭਗਵੰਤ ਮਾਨ ਇੱਥੇ ਪਹੁੰਚ ਰਹੇ ਨੇ, ਰੋਡ ਸ਼ੋਅ ਵਿੱਚ ਸ਼ਾਮਲ ਹੋਣਗੇ ਤੇ ਦਿਲ ਦੀਆਂ ਧੜਕਣਾਂ ਵਰਕਰਾਂ ਦੀਆਂ, ਲੋਕਾਂ ਦੀਆਂ ਵੀ ਜਿਹੜੀ ਉਹ ਤੇਜ਼ ਹੁੰਦੀਆਂ ਵਿਖਾਈ ਦੇ ਰਹੀਆਂ ਨੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।